ਜਿਹੜਾ ਮੇਰੇ ਪਿੱਛੇ ਝੋਨਾ ਵੱਢਿਆ ਜਾ ਰਿਹਾ, ਆਹ ਜ਼ਮੀਨ ਦਾ ਰਕਬਾ ਜੰਡ ਮੰਗੌਲੀ ਪਿੰਡ ਦਾ। ਤੁਸੀਂ ਮੇਰੇ ਪਿੱਛੇ ਦੇਖੋ ਕਿ ਦੋ ਮਸ਼ੀਨਾਂ ਚੱਲ ਰਹੀਆਂ ਤੇ ਝੋਨਾ ਵੱਢਿਆ ਜਾ ਰਿਹਾ। ਉਹ ਪਿੱਛੇ ਘੱਗਰ ਆ, ਘੱਗਰ ਜਦੋਂ ਭਰ ਕੇ ਆਇਆ ਤਾਂ ਸਭ ਤੋਂ ਵੱਧ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ। ਉਹ ਦੇਖੋ ਕਿ ਇਸ ਜੀਰੀ ਦੇ ਵਿੱਚੋਂ ਕੀ ਨਿਕਲੂਗਾ, ਇਸ ਜੀਰੀ ਚੋਂ ਕੱਖ ਨਹੀਂ ਨਿਕਲਦਾ, ਕਿਉਂਕਿ ਜਿਹੜਾ ਘੱਗਰ ਦਾ ਕਹਿਰ ਸੀ, ਉਹ ਕਹਿਰ ਇਹਨਾਂ ਕਿਸਾਨਾਂ ਦੇ ਉੱਪਰ। ਤੁਸੀਂ ਦੇਖੋ ਕਿ ਇਹ ਘੱਗਰ ਦੇ ਵਿੱਚੋਂ ਆਇਆ ਹੋਇਆ ਉਹ ਸਮਾਨ ਹੈ, ਉਹ ਕਬਾੜ ਆ, ਜਿਹਦੇ ਨਾਲ ਕਿਸਾਨਾਂ ਨੂੰ ਆਪਣੀ ਝੋਨੇ ਦੀ ਜਿਹੜੀ ਫਸਲ ਹੈ ਉਹ ਵੱਢਣ 'ਚ ਵੀ ਦਿੱਕਤ ਆ ਰਹੀ ਆ। ਮਸ਼ੀਨਾਂ ਦੇ ਨਾਲ ਦੇਖ ਲਿਓ, ਵਿੱਚ ਛੱਡਣੀ ਪੈ ਰਹੀ ਆ। ਆਹ ਮਤਲਬ ਝੋਨੇ ਦੀ ਫਸਲ ਹੈ, ਆਹ ਵੱਢੀ ਨਹੀਂ ਜੀ, ਵੱਢੀ ਕਿੱਥੇ ਜਾਣੀ ਹੈ? ਆਹ ਹਾਲਾਤ ਦੇਖੋ ਕੀ ਹੈ। ਇਹ ਸਾਰਾ ਕੁਝ ਇਸ ਕਰਕੇ ਹੋਇਆ ਕਿ ਪਿੱਛੋਂ ਘੱਗਰ ਭਰ ਕੇ ਆਇਆ, ਘੱਗਰ ਦੇ ਵਿੱਚ ਪਾੜ ਪਏ, ਪਾੜ ਪੈਣ ਤੋਂ ਬਾਅਦ ਜਿਹੜਾ ਘੱਗਰ ਦੇ ਵਿੱਚ ਜਿੰਨਾ ਵੀ ਕਬਾੜ ਸੀ, ਉਹ ਕਬਾੜ ਕਿਸਾਨਾਂ ਦੇ ਖੇਤਾਂ 'ਚ ਚਲਾ ਗਿਆ, ਕਿਸਾਨਾਂ ਦੀ ਜ਼ਮੀਨਾਂ 'ਚ, ਕਿਸਾਨਾਂ ਦੀ ਫਸਲਾਂ 'ਚ ਚਲਾ ਗਿਆ। ਵੈਸੇ ਤਾਂ ਜੇ ਕਿਸਾਨ ਇਸ ਨੂੰ ਨਾ ਵੀ ਵੱਢਣ ਤਾਂ ਵੀ ਸਰ ਜੂਗਾ, ਕਿਉਂਕਿ ਇਹਦੇ 'ਚ ਕਿਹੜਾ ਕੋਈ ਦਾਣਾ, ਪਰ ਕਿਸਾਨਾਂ ਦੇ ਮਨ ਨੂੰ ਤਸੱਲੀ ਨਹੀਂ ਹੁੰਦੀ ਕਿ ਦਾਣਾ ਭਾਵੇਂ ਨਾ ਵੀ ਹੋਵੇ, ਇੱਕ ਵਾਰ ਵੱਢਾਂਗੇ ਤਾਂ ਅਸੀਂ ਆਪਣੀ ਫਸਲ ਸਾਰੀ। ਆਹ ਦੇਖੋ ਕਿ ਇਹ ਮਤਲਬ ਇਕੱਲੀ ਇੱਕ ਢੇਰੀ ਨਹੀਂ ਹੈਗੀ ਇਹ, ਇਸ ਖੇਤ ਦੇ ਵਿੱਚ ਪਤਾ ਕਿੰਨੀਆਂ ਢੇਰੀਆਂ ਜਿਹੜੀਆਂ ਕਿਸਾਨਾਂ ਨੂੰ ਮਜਬੂਰਨ ਵਿੱਚ ਛੱਡਣੀ ਪੈਣਗੀਆਂ, ਜਾਂ ਫਿਰ ਹੱਥ ਨਾਲ, ਦਾਤੀ ਨਾਲ ਜੋ ਕੁਝ ਵੀ ਇਹਦੇ ਚੋਂ ਦਾਣਾ ਫੱਕਾ ਨਿਕਲਦਾ, ਉਹ ਸਾਰਾ ਵੱਢਣਾ ਪਊਗਾ। ਆਹ ਨੁਕਸਾਨ ਨੇ ਜਿਹੜੇ ਕਿਸਾਨਾਂ ਨੂੰ ਹੋ ਰਹੇ ਨੇ। ਆਹ ਵੀਡੀਓ ਅਸੀਂ ਤੁਹਾਡੇ ਨਾਲ ਬਣਾ ਰਹੇ ਹਾਂ ਕਿ ਜਿਨ੍ਹਾਂ ਕਿਸਾਨਾਂ ਦੀਆਂ ਝੋਨੇ ਦੀਆਂ ਫਸਲਾਂ ਦੇ ਉੱਪਰ ਮਾਰ ਪਈ ਪਾਣੀ ਦੀ, ਤੇ ਅੱਜ ਕਿਸਾਨ ਜਦੋਂ ਉਹਨਾਂ ਫਸਲਾਂ ਨੂੰ ਵੱਢ ਰਹੇ ਨੇ, ਤਾਂ ਤੁਸੀਂ ਦੇਖੋ ਕਿ ਇਹਨਾਂ ਫਸਲਾਂ ਦੇ ਹਾਲ ਕੀ ਨੇ। ਇਹਨਾਂ ਫਸਲਾਂ ਦੇ ਵਿੱਚੋਂ ਕੱਖ ਨਹੀਂ ਨਿਕਲ ਰਿਹਾ, ਕੋਈ ਦਾਣਾ ਨਹੀਂ ਨਿਕਲ ਰਿਹਾ, ਕੋਈ ਚੌਲ ਨਹੀਂ ਨਿਕਲ ਰਿਹਾ, ਬਿਲਕੁਲ ਵਜ਼ਨ ਨਹੀਂ ਹੈ। ਛੁੱਟੀ ਆ, ਕਿਸਾਨੀ ਖਤਮ ਆ। ਸਰਕਾਰਾਂ ਜੇਕਰ ਬਾਂਹ ਫੜ ਲੈਣਗੀਆਂ, ਬਣਦੇ ਕੋਈ ਮੁਆਵਜ਼ੇ ਦੇ ਦੇਣਗੀਆਂ, ਤਾਂ ਕਿਸਾਨਾਂ ਦੀ ਜਿਹੜੀ ਕੋਈ ਬੇੜੀ ਹੈ ਉਹ ਪਾਰ ਲੱਗ ਜੂਗੀ। ਅਦਰਵਾਈਜ਼ ਜਿਹੜਾ ਨੁਕਸਾਨ ਹੈ ਕਿਸਾਨਾਂ ਦਾ ਉਹ ਤੁਹਾਡੇ ਸਾਹਮਣੇ ਹੈ। ਫਿਰ ਕਿਸਾਨੀ ਨੂੰ ਖਤਮ ਹੋਣ ਤੋਂ ਕੋਈ ਨਹੀਂ ਰੋਕ ਸਕਦਾ।